ਮੈਂ ਉਹਨਾਂ ਨੂੰ ਵਾਲੀਆਂ ਦਾ ਜੋੜਾ ਵਿਖਾਇਆ ਵਾ, ਕਹਿੰਦੇ ਇਹ ਨਹੀਂ ਸਾਨੂੰ ਪਸੰਦ, ਹੋਰ ਕੋਈ ਦਿਖਾਓ। ਮੈਂ ਆਪਣਾ ਇੱਕ ਡੱਬਾ ਕੱਢ ਕੇ ਹੋਰ ਵਿਖਾਇਆ ਵਾ, ਉਹ 'ਚੋਂ 3, 3.5 ਗ੍ਰਾਮ ਦਾ ਜੋੜਾ ਉਹਨਾਂ ਨੇ ਕੱਢ ਕੇ ਤੇ ਇੱਕ ਸਾਈਡ 'ਤੇ ਕਹਿੰਦੇ ਇਹ ਰੱਖ ਲਓ ਤੁਸੀਂ। ਉੱਠ ਕੇ ਕਹਿੰਦੀ ਮੈਂ ਪਾ ਲਾਂ, ਤੇ ਇੱਕ ਡੱਬੇ ਦੇ ਵਿੱਚੋਂ ਉਹਨੇ ਜੋੜਾ ਹੋਰ ਖਿੱਚ ਲਿਆ। ਮੈਨੂੰ ਕੋਈ ਸ਼ੱਕ ਨਹੀਂ ਹੋਇਆ, ਚੰਗੇ ਭਲੇ ਜੈਂਟਲਮੈਨ ਬੰਦੇ ਹੈਗੇ ਸੀ। ਉਹ ਵੇਖਿਆ ਵੀ ਇੱਕ ਜੋੜਾ ਉਹਨਾਂ ਨੇ ਥੱਲੇ ਸੁੱਟਿਆ ਵਾ ਤੇ ਉਹ ਜਨਾਨੀ ਜਿਹੜੀ ਆ, ਉਹ ਪੈਰ ਨਾਲ ਹੌਲੀ ਹੌਲੀ ਜੋੜਾ ਆਪਣੇ ਘਰ ਵਾਲੇ ਵੱਲ ਕਰਨ ਡਈ ਆ। ਤਾਂ ਅਜੇ ਤੇ ਕਹਿੰਦੇ ਤੁਸੀਂ ਤੋਲੋ ਇਹਨਾਂ ਨੂੰ, ਇਹਦਾ ਬਿੱਲ ਬਣਾਓ ਤੇ ਅਸੀਂ ATM ਚੋਂ ਪੈਸੇ ਕਢਵਾ ਕੇ ਤੇ ਆਉਂਦੇ ਆ। ਉਹ ਬਾਹਰ ਨਿਕਲੀ ਆ, ਮਗਰੇ ਹੀ ਆਪਣਾ ਉਹ ਨਿਕਲ ਗਿਆ। ਮੈਂ ਡੱਬੀਆਂ ਹੱਥ 'ਚ ਫੜ ਕੇ ਵੇਂਹਦਾ ਰਿਹਾ ਵੀ ਹੁਣ ਆਉਂਦੇ ਆ ਤੇ ਹੁਣ ਆਉਂਦੇ ਆ। ਮੁੜ ਕੇ ਮੈਨੂੰ ਸ਼ੱਕ ਪਿਆ ਵੀ ਇਹ ਜੋੜਾ ਚੁੱਕ ਕੇ ਲੈ ਗਏ ਆ। ਉਹ ਗੱਲ ਨਿਕਲੀ ਵੀ ਉਹ ਜੋੜਾ ਜਿਹੜਾ ਇੱਕ ਚੁੱਕ ਕੇ ਲੈ ਗਏ ਆ। ਸਾਨੂੰ ਬਾਹਰੋਂ ਵੀ ਆਉਂਦੀਆਂ ਸੁਨੇਹਾ ਆਉਂਦਾ ਬੰਦਿਆਂ, ਵੀਡੀਓ ਆਉਂਦੀਆਂ ਵੀ ਇਹਨਾਂ ਫਲਾਣੀ ਫਲਾਣੀ ਜਗ੍ਹਾ ਤੇ ਇਹਨਾਂ ਨੇ ਚੋਰੀਆਂ ਕੀਤੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਇਲਾਕਾ ਵੇਰਕੇ ਦੇ ਬਲਜੀਤ ਜੁਐਲਰ ਦੀਆਂ। ਤੁਸੀਂ ਦੇਖ ਸਕਦੇ ਹੋ ਬਲਜੀਤ ਜੁਐਲਰ, ਇਹ ਉਹ ਦੁਕਾਨ ਆ ਜਿੱਥੇ ਕਿ ਇੱਕ ਕਸਟਮਰ ਬਣ ਕੇ ਮੀਆਂ ਬੀਬੀ ਆਉਂਦੇ ਨੇ ਅਤੇ ਇਸ ਦੁਕਾਨ ਦੇ ਉੱਤੋਂ ਜਿਹੜਾ ਕਿ ਸੁਨਿਆਰੇ ਦਾ ਆ ਕੇ ਗੱਲਬਾਤ ਵੀ ਕਰਦੇ ਨੇ ਇੱਥੋਂ ਦੇ ਮਾਲਕ ਦੇ ਨਾਲ ਅਤੇ ਉਹਨਾਂ ਨੂੰ ਕਹਿੰਦੇ ਨੇ ਵੀ ਸਾਨੂੰ ਕੋਈ ਸੋਨੇ ਦੀ ਚੀਜ਼ ਵਿਖਾਓ। ਅਤੇ ਉਸ ਤੋਂ ਬਾਅਦ ਜਿਹੜੇ ਦੁਕਾਨ ਦੇ ਮਾਲਕ ਨੇ ਸਰਦਾਰ ਹਰਬੰਸ ਸਿੰਘ, ਜਿਹੜੇ ਕਿ ਸੋਨੇ ਦੀ ਚੀਜ਼ ਵਿਖਾਉਣੀ ਸ਼ੁਰੂ ਕਰ ਦਿੰਦੇ ਨੇ ਅਤੇ ਉਹ ਮੀਆਂ ਬੀਵੀ ਬਣ ਕੇ ਆਉਂਦੇ ਨੇ ਦੋਵੇਂ ਜਣੇ ਅਤੇ ਉਸ ਤੋਂ ਬਾਅਦ ਇਹਨਾਂ ਜਿਹੜੀ ਕਿ ਠੱਗੀ ਦਾ ਜਿਹੜਾ ਸ਼ਿਕਾਰ ਹੋ ਜਾਂਦੇ ਨੇ। ਗੱਲਬਾਤ ਵੀ ਕਰਾਂਗੇ ਸਰਦਾਰ ਜੀ ਨਾਲ। ਸਰਦਾਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਹਰਬੰਸ ਸਿੰਘ।
ਹਰਬੰਸ ਸਿੰਘ ਜੀ, ਮੈਨੂੰ ਦੱਸੋ ਵੀ ਮਾਮਲਾ ਕੀ ਆ, ਕੌਣ ਹੈ? ਤੁਸੀਂ ਜਿਹੜੀ ਇਹ ਫੋਟੋ ਹੱਥ 'ਚ ਫੜੀਆਂ, ਇਹ ਦੋਵੇਂ ਮੀਆਂ ਬੀਵੀ ਨੇ ਜਾਂ ਸ਼ਖਸ ਨੇ ਜਾਂ ਕੌਣ ਨੇ ਆਪਸ 'ਚ, ਤੇ ਤੁਹਾਡੀ ਦੁਕਾਨ ਤੇ ਕੀ ਖਰੀਦਣ ਵਾਸਤੇ ਆਉਂਦੇ ਨੇ, ਕਹਿੰਦੇ ਕੀ ਤੁਹਾਨੂੰ ਆ ਕੇ?
ਮੇਰੇ ਕੋਲ ਮੀਆਂ ਬੀਬੀ ਆਏ ਆ, ਕਹਿੰਦੇ ਵਾਲੀਆਂ ਦਾ ਜੋੜਾ ਦਿਖਾਓ। ਮੈਂ ਉਹਨਾਂ ਨੂੰ ਵਾਲੀਆਂ ਦਾ ਜੋੜਾ ਵਿਖਾਇਆ ਵਾ, ਕਹਿੰਦੇ ਇਹ ਨਹੀਂ ਸਾਨੂੰ ਪਸੰਦ, ਹੋਰ ਕੋਈ ਦਿਖਾਓ। ਮੈਂ ਆਪਣਾ ਇੱਕ ਡੱਬਾ ਕੱਢ ਕੇ ਹੋਰ ਵਿਖਾਇਆ ਵਾ, ਉਹ 'ਚੋਂ 3, 3.5 ਗ੍ਰਾਮ ਦਾ ਜੋੜਾ ਉਹਨਾਂ ਨੇ ਕੱਢ ਕੇ ਤੇ ਇੱਕ ਸਾਈਡ 'ਤੇ ਕਹਿੰਦੇ ਇਹ ਰੱਖ ਲਓ ਤੁਸੀਂ। ਇੰਜ ਕਰੋ, ਇੱਕ ਡੱਬਾ ਸਾਨੂੰ ਹੋਰ ਵਿਖਾਓ, ਉਹਦੇ ਵਿੱਚੋਂ ਅਸੀਂ ਹੋਰ ਡਿਜ਼ਾਈਨ ਵੇਖਣਾ ਵਾ। ਉਹਦੇ ਵਿੱਚੋਂ ਉਹਨਾਂ ਨੇ ਇੰਜ ਕੀਤਾ, ਦੋ ਕੁ ਜੋੜੇ ਕੱਢ ਕੇ ਰੱਖ ਲਏ। ਇੱਕ ਜੋੜਾ ਜਿਹੜਾ ਪਹਿਲਾਂ ਪਿਆ ਉਹ ਵੀ ਮੇਰੇ ਕੋਲ ਬਾਹਰ ਰਖਾ ਲਿਆ। ਉੱਠ ਕੇ ਕਹਿੰਦੀ ਮੈਂ ਪਾ ਲਾਂ, ਤੇ ਇੱਕ ਡੱਬੇ ਦੇ ਵਿੱਚੋਂ ਉਹਨੇ ਜੋੜਾ ਹੋਰ ਖਿੱਚ ਲਿਆ। ਉਹਨੇ ਮੁੱਠ 'ਚ ਫੜ ਕੇ ਜੋੜੇ ਤੇ ਸ਼ੀਸ਼ੇ ਅਗਾੜੀ ਪਾਉਣ ਚਲ ਗਈ ਆ। ਸ਼ੀਸ਼ੇ ਅਗਾੜੀ ਪਾਉਣ ਗਈ ਆ, ਇੱਕ ਜੋੜਾ ਉਹਨੇ ਨਾ ਉੱਥੇ ਸੁੱਟ ਦਿੱਤਾ ਵਾ।
ਤੇ ਮੈਨੂੰ ਦੱਸੋ ਵੀ ਜਦੋਂ ਇਹ ਦੋਵੇਂ ਜੀ ਆਏ ਸੀ, ਜਦੋਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਵੀ ਸਾਨੂੰ ਸੋਨੇ ਦੀ ਕੋਈ ਆਈਟਮ ਦਿਖਾਓ ਚੰਗੀ ਜਿਹੀ, ਉਹਨਾਂ ਫਿਰ ਕੀ ਜਿਹੜਾ ਸਿਲੈਕਟ ਕੀਤਾ ਕਿ ਕੀ ਵੇਖਣ ਵਾਸਤੇ ਜਿਹੜਾ ਸਿਲੈਕਟ ਕੀਤਾ ਗਿਆ ਸੀ ਉਹ?
ਵਾਲੀਆਂ ਵੇਖਣ ਵਾਸਤੇ, ਵਾਲੀਆਂ ਵੇਖੀਆਂ।
ਮੈਨੂੰ ਦੱਸੋ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਤਾਂ ਨਹੀਂ ਪਿਆ ਇਹਨਾਂ ਦੇ ਵੀ ਇਹ ਲੱਗਦੇ ਨੇ ਵੀ ਵਾਕਈ ਖਰੀਦਣ ਵਾਸਤੇ ਆਏ ਨੇ ਕਿ ਜਾਂ ਕਿਸੇ ਤਰ੍ਹਾਂ ਚੋਰੀ ਦੀ ਮਨਸ਼ਾ ਨਾਲ ਆਏ? ਤੁਹਾਨੂੰ ਕਿਸੇ ਦਾ ਕੋਈ ਸ਼ੱਕ ਤਾਂ ਨਹੀਂ ਹੋਇਆ ਇਹਨਾਂ ਦੇ?
ਮੈਨੂੰ ਕੋਈ ਸ਼ੱਕ ਨਹੀਂ ਹੋਇਆ, ਚੰਗੇ ਭਲੇ ਜੈਂਟਲਮੈਨ ਬੰਦੇ ਹੈਗੇ ਸੀ, ਚੰਗੇ ਭਲੇ ਹੈਗੇ ਸੀ ਤੇ ਚੋਰ ਵੀ ਇਹ ਚੋਰ ਥੋੜ੍ਹਾ ਹੈਗੇ ਆ। ਜਦੋਂ ਆਪਣਾ ਉਹ ਲੈ ਗਏ ਮੇਰੀਆਂ ਵਾਲੀਆਂ ਤੇ ਅਸੀਂ ਵੇਖਿਆ ਟੀਵੀ 'ਚ ਕੱਢ ਕੇ, ਤੇ ਉਹ ਵੇਖਿਆ ਵੀ ਇੱਕ ਜੋੜਾ ਉਹਨਾਂ ਨੇ ਥੱਲੇ ਸੁੱਟਿਆ ਵਾ ਤੇ ਉਹ ਜਨਾਨੀ ਜਿਹੜੀ ਆ ਉਹ ਪੈਰ ਨਾਲ ਹੌਲੀ ਹੌਲੀ ਜੋੜਾ ਆਪਣੇ ਘਰ ਵਾਲੇ ਵੱਲ ਕਰਨ ਡਈ ਆ।
ਨਹੀਂ, ਬਿਲਕੁਲ ਅਸੀਂ ਵੀ ਦੇਖ ਰਹੇ ਹਾਂ, ਆਪਣੇ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਸੀਸੀਟੀਵੀ ਜ਼ਰੂਰ ਦੇਖਿਓ, ਆਪਣੇ ਦਰਸ਼ਕਾਂ ਨਾਲ ਅਸੀਂ ਨਾਲ ਸੀਸੀਟੀਵੀ ਅਟੈਚ ਕਰਾਂਗੇ, ਕਿਸ ਤਰ੍ਹਾਂ ਜਿਹੜੀ ਉਹ ਸ਼ਾਤਰ, ਮੈਂ ਕਹਿ ਸਕਦਾ ਜਿਹੜੀ ਔਰਤ ਆ, ਪੈਰ ਦੇ ਨਾਲ ਜਿਹੜੀ ਕਿ ਵਾਲੀਆਂ ਨੂੰ ਆਪਣੇ ਘਰ ਵਾਲੇ ਦੇ ਪੈਰ ਦੇ ਪਾਸੇ ਵਾਲੇ ਪਾਸੇ ਉਹਨੂੰ ਜਿਹੜੀ ਲੈ ਕੇ ਜਾਂਦੀ ਆ ਵੀ ਉਹ ਜਿਹੜੇ ਪੈਰ ਦੇ ਨਾਲ ਵਾਲੀ ਖਿੱਚ ਲਵੇ। ਤੇ ਮੈਨੂੰ ਇਸ ਤੋਂ ਜਦੋਂ ਵਾਲੀਆਂ ਪਸੰਦ ਆ ਜਾਂਦੀਆਂ ਨੇ, ਉਹ ਕਿੰਨੇ ਗ੍ਰਾਮ ਦੀਆਂ ਵਾਲੀਆਂ ਨੇ, ਉਸ ਤੋਂ ਬਾਅਦ ਤੁਹਾਨੂੰ ਕੋਈ ਉਹ ਬਿੱਲ ਬਣਾਉਣ ਵਾਸਤੇ ਕਹਿੰਦੇ ਨੇ, ਕੋਈ ਗੱਲਬਾਤ ਹੁੰਦੀ ਇਸ ਤਰ੍ਹਾਂ ਦੀ?
ਇੱਦਾਂ ਅਜੇ ਤੇ ਕਹਿੰਦੇ ਤੁਸੀਂ ਤੋਲੋ ਇਹਨਾਂ ਨੂੰ, ਇਹਦਾ ਬਿੱਲ ਬਣਾਓ ਤੇ ਅਸੀਂ ATM ਚੋਂ ਪੈਸੇ ਕਢਵਾ ਕੇ ਤੇ ਆਉਂਦੇ ਆ। ਉਹ ਆਪਣਾ ਮੈਨੂੰ ਬਿੱਲ ਬਣਾਉਣ ਵਾਸਤੇ ਕਹਿ ਗਏ ਆ, ਤੁਸੀਂ ਡੱਬੀ 'ਚ ਪੈਕ ਕਰੋ। ਤੇ ਇਹ ਆਪਣਾ ਜਨਾਨੀ ਜਿਹੜੀ ਉੱਠ ਕੇ ਉਹ ਕਹਿੰਦੀ ਵੀ ਤੁਸੀਂ ਇੱਥੇ ਬੈਠੋ ਤੇ ਮੈਂ ਪੈਸੇ ਕਢਵਾ ਕੇ ਲਿਆਈ ਆ।
ਅੱਛਾ,
ਉਹ ਬਾਹਰ ਨਿਕਲੀ ਆ, ਮਗਰੇ ਹੀ ਆਪਣਾ ਉਹ ਨਿਕਲ ਗਿਆ। ਮੈਂ ਡੱਬੀਆਂ ਹੱਥ 'ਚ ਫੜ ਕੇ ਵੇਂਹਦਾ ਰਿਹਾ ਵੀ ਹੁਣ ਆਉਂਦੇ ਆ ਤੇ ਹੁਣ ਆਉਂਦੇ ਆ, ਉਹ ਆਏ ਨਹੀਂ ਆ। ਮੁੜ ਕੇ ਮੈਨੂੰ ਸ਼ੱਕ ਪਿਆ ਵੀ ਇਹ ਜੋੜਾ ਚੁੱਕ ਕੇ ਲੈ ਗਏ ਆ। ਉਹ ਗੱਲ ਨਿਕਲੀ ਵੀ ਉਹ ਜੋੜਾ ਜਿਹੜਾ ਇੱਕ ਚੁੱਕ ਕੇ ਲੈ ਗਏ ਆ।
ਤੁਸੀਂ ਮੈਨੂੰ ਦੱਸੋ ਵੀ ਜਿਵੇਂ ਦੁਪਹਿਰ ਦੇ ਸਮੇਂ 2 ਵਜੇ ਦੇ ਟਾਈਮ ਜਿਹੜੇ ਕਰੀਬ ਇਹ ਦੋਵੇਂ ਮੀਆਂ ਬੀਬੀ ਬਣ ਕੇ ਆਉਂਦੇ ਨੇ, ਠੀਕ ਹੈ, ਉਸ ਤੋਂ ਬਾਅਦ ਤੁਹਾਡੇ ਕੋਲ ਵਾਲੀਆਂ ਵਹਿੰਦੇ ਨੇ, ਵਾਲੀਆਂ ਪਸੰਦ ਆ ਜਾਂਦੀਆਂ ਨੇ, ਫਿਰ ਕਹਿੰਦੇ ਅਸੀਂ ATM ਤੋਂ ਪੈਸੇ ਕਢਾ ਲਈਏ। ਪਤਨੀ ਬੈਠੀ ਜਾਂਦੀ ਆ ਪੈਸੇ ਕਢਾਉਣ ਵਾਸਤੇ, ਪਤੀ ਬੈਠਾ ਜਾਂਦਾ ਵਾ, ਠੀਕ ਹੈ ਨਾ, ਇਸੇ ਤਰ੍ਹਾਂ ਹੁੰਦਾ। ਉਸ ਤੋਂ ਬਾਅਦ ਪਤੀ ਵੀ ਹੌਲੀ ਖਿਸਕ ਜਾਂਦਾ, ਤੇ ਤੁਸੀਂ ਇਹਨੂੰ ਆਵਾਜ਼ ਨਹੀਂ ਮਾਰੀ ਵੀ ਸਰਦਾਰ ਜੀ ਅਸੀਂ ਤੇ ਵਾਲੀਆਂ ਦਾ ਬਿੱਲ ਬਣਾ ਰਹੇ ਆ, ਇੰਨੇ ਗ੍ਰਾਮ ਦੀਆਂ ਵਾਲੀਆਂ ਬਣ ਗਈਆਂ ਨੇ, ਤੇ ਉਹ ਤੁਹਾਡੀ ਤਾਂ ਧਰਮ ਪਤਨੀ ਜਿਹੜੀ ਉਹ ਪੈਸੇ ਲੈਣ ਗਈ ਆ?
ਨਹੀਂ, ਆਪਣਾ ਮੈਂ ਨਹੀਂ ਇਹ ਗੱਲ ਕਹੀ ਉਹਨਾਂ ਨੂੰ। ਬਸ ਉਹ ਬਾਹਰ ਨਿਕਲਿਆ ਵਾ ਤੇ ਮਗਰੇ ਹੀ ਉਹ 2 ਮਿੰਟ 'ਚ ਉਹ ਵੀ ਬਾਹਰ ਨਿਕਲ ਆਇਆ। ਮੈਂ ਤਾਂ ਡੱਬੀਆਂ ਫੜ ਕੇ ਹੱਥ 'ਚ ਵੇਂਹਦਾ ਰਿਹਾ ਵੀ ਹੁਣ ਆਉਂਦੇ ਆ, ਹੁਣ ਆਉਂਦੇ ਆ, ਪਰ ਬੋੜੇ ਹੀ ਨਹੀਂ ਉਹ।
ਪਰ ਕੀ ਲੱਗਦਾ ਨਹੀਂ ਵੀ ਹੱਥਾਂ ਤੇ ਹੱਥ ਮਾਰ ਕੇ ਲੈ ਗਏ ਨੇ ਇਸ ਤਰ੍ਹਾਂ ਜਿਹੜੀ ਹੈ, ਇੰਨੇ ਚਾਤਰ ਬੜੇ ਸਾਫ਼ ਤਰੀਕੇ ਨਾਲ ਲੈ ਗਏ ਨੇ, ਚਤਰਾਈ ਕਰਕੇ ਮੈਂ ਕਹਿ ਸਕਦਾ ਕਿ ਲੱਗਦਾ ਨਹੀਂ ਇੱਕ ਮਾਸਟਰ ਮਾਈਂਡ ਹੈ, ਲੱਗਦਾ ਨਹੀਂ ਪਹਿਲਾਂ ਜਿਸ ਤਰ੍ਹਾਂ ਪਹਿਲਾਂ ਵੀ ਕਿਤੇ ਇਸ ਤਰ੍ਹਾਂ ਚੋਰੀਆਂ ਕੀਤੀਆਂ ਹੋਣਗੀਆਂ, ਕਿ ਲੱਗਦਾ ਨਹੀਂ ਕਿਸੇ ਅਣਜਾਣ ਬੰਦੇ ਦਾ ਕੰਮ ਨਹੀਂ ਹੈ?
ਬਿਲਕੁਲ, ਉਹਨਾਂ ਬਹੁਤ ਜ਼ਿਆਦੀਆਂ ਚੋਰੀਆਂ ਕੀਤੀਆਂ। ਸਾਨੂੰ ਬਾਹਰੋਂ ਵੀ ਆਉਂਦੀਆਂ ਸੁਨਾਹ ਆਉਂਦਾ ਬੰਦਿਆਂ, ਵੀਡੀਓ ਆਉਂਦੀਆਂ ਵੀ ਇਹਨਾਂ ਫਲਾਣੀ ਫਲਾਣੀ ਜਗ੍ਹਾ 'ਤੇ ਇਹਨਾਂ ਨੇ ਚੋਰੀਆਂ ਕੀਤੀਆਂ। ਆਹ ਜਿਹੜੀਆਂ ਮੇਰੇ ਹੱਥ 'ਚ ਫੋਟੋਆਂ ਪਈਆਂ ਵਾ, ਇਹ ਵੀ ਮੈਨੂੰ ਸ਼ਹਿਰੋਂ ਕਿਸੇ ਨੇ ਭੇਜੀਆਂ ਵਾ ਵੀ ਸਾਡੀ ਦੁਕਾਨ 'ਤੇ ਚੋਰੀ ਹੋਈ ਹੈ, ਇਹੋ ਜਨਾਨੀ ਹੈਗੀ। ਫਿਰ ਸਾਨੂੰ ਸ਼ੱਕ ਪਿਆ ਵੀ ਵਾਕਿਆ ਉਹ ਸਾਡੀ ਤੇ ਦੁਕਾਨ ਦੇ ਕੈਮਰੇ ਨਹੀਂ ਸਹੀ ਹੈਗੇ, ਇਹ ਜਿਹੜੇ ਕੈਮਰੇ ਸਹੀ, ਇਹਦੇ ਵਿੱਚੋਂ ਅਸੀਂ ਮੁੜ ਕੇ ਫੋਟੋ ਲਈ ਆ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਤੁਹਾਨੂੰ ਸ਼ੱਕ ਪਿਆ ਵੀ ਸ਼ਾਇਦ ਇਹ ਕੁਝ ਲੈ ਕੇ ਗਏ ਆ, ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਆਪਣਾ ਜਿਹੜਾ ਸਮਾਨ ਆ ਜਾਂ ਸੀਸੀਟੀਵੀ ਚੈੱਕ ਕੀਤੀ ਗਈ ਸੀ, ਉਸ ਤੋਂ ਬਾਅਦ ਵਿੱਚ ਕੀ ਆਇਆ ਸੀਸੀਟੀਵੀ?
ਅਗਲੇ ਦਿਨ ਜਦੋਂ ਅਸੀਂ ਚੈੱਕ ਕੀਤੀ ਆ, ਬਸ ਉਹਨੇ ਸੁੱਟਿਆ ਜਿਹੜਾ ਜੋੜਾ ਵਾ, ਉਹ ਹੌਲੀ ਹੌਲੀ ਲੱਤ ਆਪਣੀ ਨਾ ਗਾਂਹ ਕਰੀ ਜਾਂਦੀ ਆ ਆਪਣੇ ਘਰ ਵਾਲੇ ਦੇ ਲਾਗੇ। ਘਰ ਵਾਲੇ ਨੇ ਆਪਣਾ ਪੈਰੋਂ ਜੁੱਤੀ ਲਾਹ ਕੇ ਜਰਾਬ ਦੇ ਵਿੱਚ ਅੜਾ ਕੇ ਤੇ ਆਪਣੇ ਹੱਥ 'ਚ ਫੜ ਲਿਆ।
ਤੇ ਮੈਨੂੰ ਦੱਸੋ ਵੀ ਕਿੰਨੇ ਗ੍ਰਾਮ ਦਾ ਸੋਨੇ ਦਾ ਜੋੜਾ ਸੀ ਉਹ ਜਿਹੜਾ?
ਅੰਦਾਜ਼ਾ 4 4.5 ਗ੍ਰਾਮ ਦਾ ਹੈਗਾ ਇਹ।
4.5 ਦਾ।
ਹਾਂਜੀ,
ਕਿੰਨੇ ਕੁ ਰੁਪਏ ਦਾ ਹੋਊਗਾ ਆਈਡੀਆ, ਕਿੰਨੇ ਕੁ ਪੈਸੇ ਦਾ ਨੁਕਸਾਨ ਹੋਇਆ?
30-35 ਹਜ਼ਾਰ ਰੁਪਈਏ ਦਾ ਹੋਏਗਾ ਉਹ। ਹਾਂਜੀ, ਹਾਂ। ਹੁਣ ਤੇ ਕੈਮਰਿਆਂ ਦਾ ਵੀ ਨਹੀਂ ਫਾਇਦਾ ਵਾਕਿਆ ਹੀ। ਇਹ ਤਾਂ ਲੋਕ ਡਰਦੇ ਨਹੀਂ ਵੀ ਇਹ ਕੈਮਰਿਆਂ 'ਚ ਸਾਡੀ ਫੋਟੋ ਆ ਜੂਗੀ। ਇਹਨਾਂ ਨੂੰ ਤਾਂ ਇਹੋ ਪਰਵਾਹ ਹੈਗੀ ਵੀ ਆ ਜੂ ਤੇ ਕੋਈ ਗੱਲ ਨਹੀਂ, ਕੀ ਕਰ ਲੈਣਗੇ ਸਾਨੂੰ।
ਪਰ ਕੀ ਲੱਗਦਾ ਨਹੀਂ, ਅਸੀਂ ਦੇਖਿਆ ਪਹਿਲੋਂ ਕਹਿੰਦੇ ਸੀ ਕੈਮਰੇ ਲਵਾ ਲਓ, ਸੀਸੀਟੀਵੀ ਕੈਮਰੇ ਲਵਾ ਲਓ, ਚੋਰੀ ਦਾ ਡਰ ਘਟ ਜਾਊਗਾ, ਚੋਰ ਡਰ ਜਾਣਗੇ। ਪਰ ਅਸੀਂ ਦੇਖਿਆ ਹੁਣ ਤੇ ਸ਼ਰੇਆਮ ਚੋਰ ਆਉਂਦੇ ਨੇ, ਮੂੰਹ ਢੱਕੇ ਵੀ ਨਹੀਂ ਹੁੰਦੇ ਤੇ ਬੜੇ ਤਰੀਕੇ ਨਾਲ, ਬੜੇ ਸਾਫ਼ ਸਫਾਈ ਨਾਲ ਚੋਰੀ ਕਰਕੇ ਲੈ ਜਾਂਦੇ ਨੇ।
ਕੋਈ ਕੈਮਰਿਆਂ ਦਾ ਫਾਇਦਾ ਨਹੀਂ ਆ ਜੀ, ਇਹ ਆਪਣੇ ਦਿਮਾਗ 'ਤੇ ਆਪ ਹੁਣ ਬੋਝ ਪਾਉਣਾ ਪੈਣਾ ਵਾ ਵੀ ਆਪਣੀ ਚੀਜ਼ ਦਾ ਆਪ ਖਿਆਲ ਰੱਖੋ, ਚੀਜ਼ ਓਨੀ ਫੜਾਓ ਜਿੰਨੀ ਕੁ ਗਿਣਤੀ ਦੀ ਚੀਜ਼ ਆ। ਆਹ ਲੈ ਭਰਾ ਵੇਖ ਲਾ, ਜੇ ਪਸੰਦ ਆ ਤਾਂ ਠੀਕ ਹੈ, ਨਹੀਂ ਤੇ ਰਹਿਣ ਦਿਓ।
ਤੇ ਮੈਨੂੰ ਦੱਸੋ ਸਰਦਾਰ ਹਰਬੰਸ ਸਿੰਘ ਜੀ, ਗੱਲ ਕਰੀਏ ਗਾਹਕਾਂ ਦੀ ਗੱਲ ਕਰੀਏ, ਕਿੰਨੇ ਕੁ ਗਾਹਕ ਆਉਂਦੇ ਨੇ? ਅਸੀਂ ਦੇਖਿਆ ਤੇ ਹੁਣ ਵੀ ਦੁਪਹਿਰ ਦਾ ਸਮਾਂ ਹੋ ਚੁੱਕਿਆ ਵਾ, 3 ਵਜ ਚੱਕੇ, ਹੁਣ ਵੀ ਤੁਸੀਂ ਵਿਹਲੇ ਬੈਠੇ ਹੋ, ਕਿੰਨੇ ਗਾਹਕ ਆ ਜਾਂਦੇ? ਕੀ ਲੱਗਦਾ ਜਦੋਂ ਕਿਤੇ ਗਾਹਕ ਆ ਜਾਂਦਾ ਤੇ ਕਿਤੇ ਦੁਕਾਨਦਾਰ ਨੂੰ ਆਸ ਹੋ ਜਾਂਦੀ ਆ ਵੀ ਸ਼ੁਕਰ ਰੱਬਾ ਕਿਤੇ ਗਾਹਕ ਆਇਆ, ਪਰ ਇਹ ਨਹੀਂ ਪਤਾ ਲੱਗਦਾ ਵੀ ਗਾਹਕ ਦੇ ਰੂਪ ਵਿੱਚ ਚੋਰ ਘਰੇ ਆ ਜਾਂਦਾ ਸੀ।
ਇਹੋ ਅਸੀਂ ਸਾਰੇ ਜਿਹੜੇ ਵਿਹਲੇ ਬੈਠੇ ਰਹਿੰਦੇ ਆ, ਉਹ ਜੋ ਗਾਹਕ ਆ ਗਿਆ, ਮੈਂ ਸ਼ੁਕਰ ਕਰੇ ਰੱਬ ਦੇ ਭਾਣੇ ਦਾ ਵੀ ਗਾਹਕ ਆਇਆ ਵਾ, ਵੀ ਮੈਂ ਚੱਲ ਇੱਕ ਦੋ ਆਪਣਾ ਚੀਜ਼ਾਂ ਵਿਕਣਗੀਆਂ ਤੇ ਪੈਸੇ ਬਣ ਜਾਣਗੇ, ਦਿਹਾੜੀ ਬਣ ਜੂਗੀ। ਇੰਨਾ ਕੀ ਪਤਾ ਮੈਨੂੰ ਵੀ ਇਹਨਾਂ ਨੇ ਉਡਾ ਕੇ ਲੈ ਜਾਣੇ ਆ, ਉਹ ਚੋਰੀ ਕਰਕੇ ਗਾਂਹ ਗਏ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਸਰਦਾਰ ਹਰਬੰਸ ਸਿੰਘ ਦਾ ਕਹਿਣਾ ਵੀ ਮਸਾਂ ਹੀ ਗਾਹਕ ਆਉਂਦੇ ਨੇ ਦੁਕਾਨ ਉੱਤੇ, ਜੇ ਗਾਹਕ ਆਇਆ ਆਇਆ ਤੇ ਬੜਾ ਚਾਅ ਚੜਿਆ ਵੀ ਸ਼ੁਕਰ ਹੈ ਕਿਤੇ ਗਾਹਕ ਆਇਆ। ਸਵੇਰ ਦੇ ਬੈਠੇ ਆ, ਦੁਪਹਿਰ ਦਾ 2 ਵੱਜ ਗਏ ਨੇ, ਬੋਹਣੀ ਵੱਟਾ ਨਹੀਂ ਕੀਤਾ, ਚਲੋ ਬੋਹਣੀ ਕਰ ਲਾਂਗੇ। ਪਰ ਕੀ ਪਤਾ ਸੀ ਵੀ ਸਰਦਾਰ ਹਰਬੰਸ ਸਿੰਘ ਨੂੰ ਵੀ ਇਹ ਬੋਹਣੀ ਕਰਨ ਨਹੀਂ ਆਏ, ਇਹ ਬੋਹਣੀ ਲੁੱਟਣ ਵਾਸਤੇ ਆਏ ਨੇ, ਚੋਰੀ ਕਰਨ ਵਾਸਤੇ ਆਏ ਨੇ। ਤੁਸੀਂ ਦੇਖਿਆ 35,000 ਰੁਪਏ ਦਾ ਸਰਦਾਰ ਜੀ ਦਾ ਨੁਕਸਾਨ ਹੋ ਗਿਆ। ਤੇ ਕਿਸ ਤਰ੍ਹਾਂ ਜਿਹੜੇ ਦੋਵੇਂ ਜੀ ਆਉਂਦੇ ਨੇ ਮੀਆਂ ਬੀਵੀ ਬਣ ਕੇ, ਸਰਦਾਰ ਜੀ ਕੀ ਲੱਗਦੇ ਸੀ ਇਹ ਮੀਆਂ ਬੀਵੀ ਹੈਗੇ ਕਿ ਜਾਂ ਬਣ ਕੇ ਆਉਂਦੇ ਨੇ?
ਨਹੀਂ, ਹੈਗੇ ਤੇ ਮੀਆਂ ਬੀਬੀ, ਹੁਣ ਉਹਨਾਂ ਦਾ ਸਾਨੂੰ ਨਹੀਂ ਨਾ ਪਤਾ ਆਪਣਾ ਵੀ ਮੀਆਂ ਬੀਬੀ ਆ ਕਿ ਭੈਣ ਭਰਾ ਵਾ ਕਿ ਯਾਰ ਦੋਸਤ ਆ, ਕੌਣ ਆ ਕੌਣ ਨਹੀਂ।
ਜਦੋਂ ਦੁਕਾਨ ਤੇ ਆਉਂਦੇ ਨੇ ਕੋਈ ਆਪਸ 'ਚ ਗੱਲਬਾਤ ਕਰਦੇ ਨੇ, ਕਿਸੇ ਨਾਂ ਨੂੰ ਲੈ ਕੇ ਬੁਲਾਉਂਦੇ ਨੇ ਕਿਸੇ ਨੂੰ ਕੋਈ ਤਰ੍ਹਾਂ ਦਾ?
ਨਹੀਂ, ਉਹ ਇੱਕ ਜਣੀ ਸਾਈਡ 'ਤੇ ਬਹਿ ਜਾਂਦੀ ਆ, ਉਹ ਵੱਖਰਾ ਬਹਿ ਜਾਂਦਾ ਚੁੱਪ ਚਪੀਤਾ ਜਿਹਾ। ਮੁੜ ਕੇ ਜਦੋਂ ਉਹਨਾਂ ਦਾਅ ਲੱਗ ਜਾਂਦਾ, ਉਹਨਾਂ ਆਪਸ ਵਿੱਚ ਗਿਟਮਿਟ ਜਿਹੀ ਕੀਤੀ ਆ ਤੇ ਉਹ ਇੱਧਰ ਗਾਂਹ ਹੋ ਜਾਂਦਾ। ਜਦੋਂ ਵਾਲੀ ਥੱਲੇ ਸੁੱਟੀ, ਉਹ ਕੰਡੇ ਮੇਰੇ ਤੇ ਅਗਾੜੀ ਓਹਲਾ ਕਰ ਲੈਂਦਾ, ਉਹ ਪੈਰ ਨਾਲ ਗਾਂਹ ਕਰ ਲੈਂਦੀ ਆ।
ਤੇ ਮੈਨੂੰ ਦੱਸੋ, ਤੁਸੀਂ ਦੁਕਾਨ ਵਿੱਚ ਇਕੱਲੇ ਸੀ ਕਿ ਜਾਂ ਹੋਰ ਵੀ ਤੁਹਾਡਾ ਕਾਰੀਗਰ ਜਾਂ ਕੋਈ ਬੇਟਾ ਇੱਥੇ ਦੁਕਾਨ ਤੇ ਹੈਗਾ ਸੀ?
ਨਹੀਂ, ਮੈਂ ਇਕੱਲਾ ਹੀ ਬਹਿੰਦਾ ਦੁਕਾਨ 'ਤੇ, ਇਕੱਲਾ ਹੀ ਬਹਿੰਦਾ।
ਇਕੱਲਾ ਹੀ ਬੈਠੇ। ਤੇ ਮੈਨੂੰ ਦੇਖੋ ਸਰਦਾਰ ਹਰਬੰਸ ਸਿੰਘ ਜੀ, ਕਿੰਨਾ ਸਮਾਂ ਹੋ ਗਿਆ ਦੁਕਾਨ ਖੋਲ੍ਹੀ ਨੂੰ? ਆ ਪਹਿਲੀ ਵਾਰ ਇਸ ਤਰ੍ਹਾਂ ਵਾਰਦਾਤ ਹੋਈ ਹੈ ਕਿ ਰੱਬ ਨਾ ਕਰੇ ਕਿਤੇ ਪਹਿਲਾਂ ਇਸ ਤਰ੍ਹਾਂ ਹੋਇਆ ਕਦੀ ਕਦੀ?
ਨਹੀਂ, ਇਹ ਪਹਿਲੀ ਵਾਰ ਹੀ ਹੋਇਆ ਇੱਦਾਂ, ਹਾਂ, ਜ਼ਿੰਦਗੀ 'ਚ ਪਹਿਲੀ ਵਾਰ ਹੋਇਆ।
ਪਹਿਲੀ ਵਾਰ ਹੋਇਆ।
ਹਾਂ।
ਤੇ ਉਹ ਜਦੋਂ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਉਸ ਤੋਂ ਬਾਅਦ ਤੁਹਾਨੂੰ ਸ਼ਹਿਰ ਦੇ ਵੀ ਲੋਕਾਂ ਦੀ ਵੀਡੀਓ ਆਉਂਦੀਆਂ ਨੇ, ਕੀ ਵੀਡੀਓ ਆਉਂਦੀਆਂ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਉਹਨਾਂ ਬਾਰੇ ਵੀ ਜਰਾ।
ਸ਼ਹਿਰ ਦੀਆਂ ਵੀਡੀਓ ਇਹੋ ਹੀ ਆਉਂਦੀਆਂ ਵਾ, ਉਹ ਵਿਖਾਉਂਦੇ ਆ ਵੀ ਆਹ ਵੇਖੋ ਸਾਡੇ ਵਿੱਚੋਂ ਵੀ ਚੁੱਕ ਕੇ ਲੈ ਗਈ ਆ, ਹੱਥ 'ਤੇ ਹੱਥ ਮਾਰ ਕੇ ਲੈ ਗਈ ਆ। ਇੱਦਾਂ ਹੀ ਉਹ ਜਿਹੜੇ ਡੱਬੇ ਵਿੱਚ ਸ਼ਹਿਰੋਂ ਇੱਕ ਜਣਾ ਵਿਖਾਉਣ ਡਿਆ ਵਾ, ਉਹਦੇ ਡੱਬੇ 'ਚੋਂ ਵੀ ਉਹਨਾਂ ਇੱਕ ਜੋੜਾ ਗਾਇਬ ਕੀਤਾ ਵਾ। ਹਾਂਜੀ, ਉਹਦੀਆਂ ਵੀਡੀਓ ਮੇਰੇ ਕੋਲ ਪਈਆਂ ਵਾ।
ਤੇ ਮੈਨੂੰ ਇਸ ਠੀਕ ਹੈ। ਤੇ ਮੈਨੂੰ ਇਸ ਤੋਂ ਵੀ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਵੀ ਤੁਹਾਡੀ ਇਸ ਤਰ੍ਹਾਂ ਜਿਹੜੇ ਨੇ ਦੋ ਆਉਂਦੇ ਨੇ ਮੀਆਂ ਬੀਵੀ ਚੋਰੀ ਕਰਕੇ ਲੈ ਜਾਂਦੇ ਨੇ ਸੋਨਾ, ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਆ, ਪੁਲਿਸ ਨੂੰ ਸੀਸੀਟੀਵੀ ਦਿੱਤੀ ਆ, ਪੁਲਿਸ ਦੇ ਵੱਲੋਂ ਕੀ ਜਾਂਚ ਪੜਤਾਲ ਕੀਤੀ ਗਈ ਹੁਣ ਤੱਕ?
ਪੁਲਿਸ ਵਾਲਿਆਂ ਨੂੰ ਆਪਣਾ ਦਰਖਾਸਤ ਦਿੱਤੀ ਆ, ਉਹ ਕਹਿੰਦੇ ਆਪਾਂ ਜੀ ਅਸੀਂ ਭਾਲ ਕਰਾਂਗੇ।
ਆਏ ਮੌਕੇ ਤੇ ਵੇਖਣ?
ਨਹੀਂ, ਅਸੀਂ ਥਾਣੇ ਪਰਚਾ ਲਿਖਾਉਣ ਗਏ ਹਾਂ। ਇੱਥੇ ਉਹ ਗਏ ਸੀ ਆਪਣਾ ਮੀਡੀਆ ਵਾਲੇ ਗਏ ਸੀ ਉੱਥੇ, ਉੱਥੇ ਥਾਣੇ ਗਏ ਸੀ।
ਨਹੀਂ, ਉਹਨਾਂ ਇੱਥੇ ਆ ਕੇ ਕੋਈ ਮੌਕਾ ਨਹੀਂ ਵੇਖਿਆ, ਕੋਈ ਸੀਸੀਟੀਵੀ ਨਹੀਂ ਦੇਖੀ ਆ ਕੇ ਇਹਨਾਂ ਨੇ, ਕਿ ਜਾਂ ਤੁਸੀਂ ਦਿੱਤੀ ਸੀਸੀਟੀਵੀ ਉਹਨਾਂ ਨੂੰ?
ਅਸੀਂ ਆਪਣੀ ਉੱਥੇ ਦੇ ਕੇ ਆਏ ਹਾਂ, ਜਿਹੜੀ ਆਪਣਾ ਬਣਾਈ ਵੀਡੀਓ ਅਸੀਂ ਉਹ ਦੇ ਕੇ ਆਏ ਉਹਨਾਂ ਨੂੰ।
ਠੀਕ ਹੈ। ਉਹ ਦੇਖਿਆ ਜੀ। ਤੇ ਮੈਨੂੰ ਸੋ ਸਰਦਾਰ ਹਰਬੰਸ ਸਿੰਘ ਜੀ, ਗੱਲ ਕਰੀਏ ਦੋਵਾਂ ਦੀ ਉਮਰ ਕਿੰਨੀ ਕੁ ਹੋਊਗੀ?
ਹਾਂਜੀ।
ਦੋਵੇਂ ਪੰਜਾਬੀ ਜੋੜਾ ਵਾ ਕਿ ਜਾਂ ਹੋਰ ਕੌਣ ਆ, ਤੇ ਉਮਰ ਕਿੰਨੀ ਕੁ ਹੋਊਗੀ ਦੋਵਾਂ ਦੀ?
ਦੋਵੇਂ ਪੰਜਾਬੀ ਸੀ, ਅੰਦਾਜ਼ਾ 35-40 ਦੇ ਕਰੀਬ ਹੈਗੇ ਸੀ ਦੋਵੇਂ। ਹਾਂਜੀ, 45 ਵੀ ਹੋ ਸਕਦੇ, 35-40 ਦੇ ਲਾਗੇ ਚਾਗੇ ਹੈਗੇ।
ਕੀ ਲੱਗਦਾ ਵੇਖਣ ਨੂੰ ਕੋਈ ਚੰਗੇ ਘਰਾਂ ਦੇ ਲੱਗਦੇ ਆ, ਇਸ ਤਰ੍ਹਾਂ ਦੇ ਹੁਲੀਆ ਉਹਨਾਂ ਦਾ, ਇਸ ਤਰ੍ਹਾਂ ਦਾ ਵੇਸ਼ਾ ਹੁੰਦੀ ਹੈ, ਕੱਪੜੇ ਲਿਬਾਸ ਇਸ ਤਰ੍ਹਾਂ ਦੇ ਪਾਏ ਹੁੰਦੇ ਨੇ, ਤੇ ਖਾਸ ਕਰਕੇ ਜਿਹੜੀ ਔਰਤ ਆ ਉਹ ਸਰੀਰ ਦੀ ਕਿੰਨੀ ਕੁ ਭਾਰੀ ਲੱਗਦੀ ਆ?
ਸਰੀਰ ਤੋਂ ਵਾਹਵਾ ਉਹ ਭਾਰੀ ਹੈਗੀ ਸੀ। ਘਰ ਵਾਲਾ ਤੇ ਜੈਂਟਲਮੈਨ ਹੈਗਾ ਸੀ, ਗੋਰਾ ਚਿੱਟਾ ਹੈਗਾ ਸੀ, ਉਹਦਾ ਰੰਗ ਪੱਕਾ ਜਿਹਾ ਹੈਗਾ ਸੀ।
ਉਹਨਾਂ ਪੱਕਾ ਜਾਏ।
ਹਾਂਜੀ।
ਠੀਕ ਹੈ ਜੀ, ਬਿਲਕੁਲ। ਤੇ ਹੁਣ ਸਾਡੇ ਦਰਸ਼ਕ ਦੇਖ ਰਹੇ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਕਹਿੰਦਾ ਵੀ ਸਾਰੇ ਸੁਨਿਆਰੇ ਜਿਹੜੇ ਭਰਾ ਵਾ, ਆਪਣਾ ਬਚ ਕੇ ਰਹੋ ਇਹਨਾਂ ਚੋਰਾਂ ਦੇ ਕੋਲੋਂ। ਆਉਂਦੇ ਦੇ ਇਹੋ ਜਿਹੇ ਨੂੰ ਆਪਣਾ ਦੁਕਾਨ ਦੇ ਅੰਦਰ ਨਾ ਵੜਨ ਦਿਓ, ਦੂਰੋਂ ਹੱਥ ਜੋੜ ਦਿਓ, ਭਰਾ ਤੇਰੇ ਵਾਸਤੇ ਕੁਛ ਨਹੀਂ ਹੈਗਾ, ਤੂੰ ਜਾ ਜਾ ਆਪਣਾ ਕੰਮ ਕਰ, ਹੋਰ ਕਿਤੇ ਜਾ ਕੇ ਲੈ ਲੈ।
ਪਰ ਕੀ ਲੱਗਦਾ ਨਹੀਂ ਜੇਕਰ ਤੁਹਾਡੀ ਵੀਡੀਓ ਵਾਇਰਲ ਹੋ ਜਾਂਦੀ ਆ, ਕੀ ਲੱਗਦਾ ਨਹੀਂ ਕਿ ਸੁਨੇਹਾ ਦੇਣਾ ਚਾਹੋਗੇ ਵੀ ਜੇਕਰ ਕੋਈ ਇਹਨਾਂ ਦੋਵਾਂ ਨੂੰ ਦੇਖਦਾ ਵਾ ਤੇ ਉਹ ਪੁਲਿਸ ਨੂੰ ਇਤਲਾਹ ਦੇਵੇ ਜਾਂ ਤੁਹਾਡੇ ਨਾਲ ਕੋਈ ਰਾਬਤਾ ਕਰੇ ਜਾਂ ਹੋਰ ਸੁਨੇਹਾ ਰਾਬਤਾ ਕਰੇ ਜਿਨ੍ਹਾਂ ਦੀਆਂ ਚੋਰੀਆਂ ਹੋਈਆਂ ਨੇ, ਕੀ ਲੱਗਦਾ ਨਹੀਂ ਉਹਨਾਂ ਦਾ ਸਮਾਨ ਜਿਹੜਾ ਵਾ ਉਹ ਮਿਲ ਸਕਦਾ ਕਿਸੇ ਤਰ੍ਹਾਂ ਦਾ?
ਅਸੀਂ ਤੇ ਇਹੋ ਹੀ ਆਪਣਾ ਸਾਰਿਆਂ ਨੂੰ ਆਪਣਾ ਮੈਂ ਨੰਬਰ ਦਿੱਤਾ ਵਾ 9592228331। ਜੇ ਕਿਸੇ ਭੈਣ ਭਰਾ ਨੂੰ ਇਹ ਕਦੇ ਵੀ ਨਜ਼ਰ ਆਉਂਦੇ ਆ ਤੇ ਮੈਨੂੰ ਆਪਣਾ ਮੇਰੇ ਮੋਬਾਇਲ 'ਤੇ ਆਪਣਾ ਇਤਲਾਹ ਦੇਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਰਦਾਰ ਹਰਬੰਸ ਸਿੰਘ ਦੀ ਦੁਕਾਨ ਉੱਤੇ, ਜਿਹੜੀ ਕਿ ਵੇਰਕੇ ਦੁਕਾਨ ਆ ਬਲਜੀਤ ਜਿਊਲਰ ਦੇ ਨਾਂ ਦੇ ਉੱਤੇ, ਕਿਸ ਤਰ੍ਹਾਂ ਮੀਆਂ ਬੀਵੀ ਬਣ ਕੇ ਆਉਂਦੇ ਨੇ, ਪਤੀ ਪਤਨੀ ਬਣ ਕੇ ਆਉਂਦੇ ਨੇ ਦੋਵੇਂ ਜੀ, ਤੇ ਇੱਥੇ ਆ ਕੇ ਸਰਦਾਰ ਜੀ ਨੂੰ ਕਹਿੰਦੇ ਨੇ ਵੀ ਸਾਨੂੰ ਸੋਨੇ ਦੀ ਕੋਈ ਚੀਜ਼ ਦਿਖਾਓ। ਸਰਦਾਰ ਹਰਬੰਸ ਸਿੰਘ ਜੀ ਬੜੇ ਚਾਅ ਨਾਲ ਖੁਸ਼ ਹੋ ਜਾਂਦੇ ਨੇ ਵੀ ਦੁਪਹਿਰ ਦਾ ਸਮਾਂ 2 ਵੱਜ ਗਏ ਆ, ਹੁਣ ਬੋਹਣੀ ਦਾ ਟਾਈਮ ਸੀ, ਚਲੋ ਸ਼ੁਕਰ ਹੈ ਕਿਤੇ ਭਗਵਾਨ ਨੇ ਗਾਹਕ ਭੇਜੇ ਆ। ਪਰ ਉਹਨਾਂ ਨੂੰ ਕੀ ਪਤਾ ਸੀ ਵੀ ਗਾਹਕ ਦੇ ਰੂਪ ਵਿੱਚ, ਰੱਬ ਦੇ ਰੂਪ ਵਿੱਚ ਚੋਰ ਆ ਜਾਂਦੇ ਨੇ। ਤੁਸੀਂ ਦੇਖਿਆ ਕਿਸ ਤਰ੍ਹਾਂ ਜਿਵੇਂ ਦੋਵਾਂ ਨੇ ਛਾਤਾ ਜਿਹੜੇ ਮੀਆਂ ਬੀਵੀ ਬਣ ਕੇ ਆਉਂਦੇ ਨੇ। ਕਿ ਲੱਗਦਾ ਨਹੀਂ ਸਰਦਾਰ, ਇੱਕ ਫਿਲਮ ਤੁਸੀਂ ਦੇਖੀ ਸੀ ਬੰਟੀ ਬਬਲੀ, ਉਹ ਇਸ ਤਰ੍ਹਾਂ ਜਾ ਕੇ ਮੀਆਂ ਬੀਵੀ ਬਣ ਕੇ ਆ ਕੇ ਦੁਕਾਨਾਂ ਤੋਂ ਲੁੱਟਦੇ ਜਾ ਕੇ, ਕਿ ਲੱਗਦਾ ਨਹੀਂ ਫਿਲਮ ਉਹ ਚੀਜ਼ ਬਣ ਗਈ, ਸੇਮ ਲੱਗ ਗਿਆ ਵਾ, ਬੰਟੀ ਬਬਲੀ ਦਾ ਕਹਾਣੀ ਬਣ ਗਈ ਹੈ।
ਇਹੋ ਕੁਛ ਹੀ ਮੇਰੇ ਨਾਲ ਹੋਇਆ ਜੀ, ਇਹੋ ਕੁਛ ਹੀ ਮੇਰੇ ਨਾਲ ਹੋਇਆ ਵਾ। ਬੰਟੀ ਬਬਲੀ ਆ ਕਿ ਇਹ ਕਿਹੜੇ ਚੋਰ ਆ।
ਕੀ ਲੱਗਦਾ ਕਿ ਲੋਕ ਕੀ ਕਹਿੰਦੇ ਹੁਣ ਵੀ ਕਿੱਥੋਂ ਦੇ ਹੈਗੇ, ਕੋਈ ਪਤਾ ਲੱਗਾ ਜਦੋਂ ਵੀਡੀਓ ਵਾਇਰਲ ਹੁੰਦੀ ਆ ਲੋਕ ਪਤਾ ਲੱਗਾ, ਕੋਈ ਕਹਿੰਦੇ ਫਲਾਣੇ ਇਲਾਕੇ ਦੇ ਹੈਗੇ, ਕੁਛ ਇਸ ਤਰ੍ਹਾਂ ਇਤਲਾਹ ਮਿਲਦੀ ਹੈ ਬਾਕੀ?
ਨਹੀਂ, ਅਜੇ ਤੱਕ ਨਹੀਂ ਮਿਲੀ ਕੋਈ ਵੀ, ਅਜੇ ਤੱਕ ਇਤਲਾਹ ਕੋਈ ਨਹੀਂ ਮਿਲੀ। ਹੁਣ ਲੋਕੀ ਦੇ ਮਜ਼ਾਕ ਹੀ ਕਰਨ ਦੇ ਸੋ ਆਪਣਾ ਸਾਨੂੰ, ਕੋਈ ਕਹਿੰਦਾ ਚੰਗਾ ਹੋਇਆ, ਕੋਈ ਕਹਿੰਦਾ ਮਾੜਾ ਹੋਇਆ।
ਨਹੀਂ ਦੇਖੋ, ਕੌਣ ਕਹਿੰਦਾ ਚੰਗਾ ਮਾੜਾ? ਵੇਖੋ, ਮੈਂ ਆਪਣੇ ਦਰਸ਼ਕਾਂ ਜ਼ਰੂਰ ਸਾਂਝਾ ਕਰਦਾ ਕਿ ਯਾਰ ਕਦੀ ਕਿਸੇ ਦਾ ਕੋਈ ਨੁਕਸਾਨ ਹੋਇਆ ਹੋਵੇ, ਕਦੇ ਇਹ ਨਹੀਂ ਕਹਿਣਾ ਚਾਹੀਦਾ ਚੰਗਾ ਹੋਇਆ। ਰੱਬ ਪਤਾ ਨਹੀਂ ਤੁਹਾਡੇ ਨਾਲ ਵੀ ਇਸ ਤਰ੍ਹਾਂ ਕਰ ਸਕਦਾ ਵਾ। ਜੇਕਰ ਕਿਸੇ ਦਾ ਮਾੜਾ ਹੋਇਆ ਭਾਈ, ਮਾੜੇ ਦੁੱਖ ਵਿੱਚ ਸ਼ਾਮਲ ਹੋਣਾ ਚਾਹੀਦਾ। ਸਰਦਾਰ ਜੀ ਲਾਹਨਤਾਂ ਪਾਉਂਦੇ ਆ ਇਹੋ ਜਿਹੇ ਬੰਦੇ ਨੂੰ ਜਿਹੜੇ ਲੋਕ ਤੁਹਾਨੂੰ ਕਹਿੰਦੇ ਨੇ ਚੰਗਾ ਹੋਇਆ ਹੈ, ਫਿੱਟੇ ਮੂੰਹ ਹੈ ਲੋਕਾਂ ਦਾ ਹੀ। ਅਗਲੇ ਦਾ ਨੁਕਸਾਨ ਹੋ ਗਿਆ ਤੇ ਇਹ ਕਿਤੇ ਚੰਗਾ ਹੋਇਆ ਹੈ? ਰੱਬ ਦਾ ਨਹੀਂ ਪਤਾ, ਸ਼ਾਇਦ ਇਹਨਾਂ ਨਾਲ ਮਾੜਾ ਹੋ ਜੇ। ਅਜਿਹੇ ਕਿਹੜੇ ਲੋਕ ਨੇ ਜਿਹੜੇ ਕਹਿੰਦੇ ਨੇ ਤਾਂ?
ਉਹ ਨਹੀਂ, ਚਲੋ ਮੈਂ ਲੋਕੀ ਸੋਚਦੇ ਤੇ ਇਹੋ ਹੀ ਹੋਣੇ ਆ ਵੀ ਚੱਲ ਚੰਗਾ ਹੋਇਆ ਇਹਨਾਂ ਨਾਲ।
ਨਹੀਂ ਨਹੀਂ ਨਹੀਂ, ਚੰਗਾ ਕਿਉਂ ਹੋਇਆ? ਵੇਖੋ ਸਰਦਾਰ ਜੀ, ਹਰ ਕੋਈ ਮਿਹਨਤ ਕਰਨ ਵਾਸਤੇ ਬੈਠਾ ਵਾ, ਹਰ ਕੋਈ ਕਮਾਈ ਕਰਨ ਦਿਆ, ਇੱਥੇ ਕੋਈ ਲੁੱਟਾਂ ਥੋੜ੍ਹੀ ਖੋਹ ਕਰਨ ਦੇ ਆ, ਮਿਹਨਤ ਕਰਦੇ ਆ, ਸਵੇਰ ਤੋਂ ਬੈਠੇ ਸ਼ਾਮ ਤੱਕ ਪੈਸੇ ਵੱਟਣੇ ਹੁੰਦੇ ਨੇ, ਲੱਖਾਂ ਰੁਪਈਏ ਲਾ ਦਿੱਤੇ ਨੇ।
ਠੀਕ ਹੈ ਨਾ? ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਸਰਦਾਰ ਹਰਬੰਸ ਸਿੰਘ ਦਾ ਸਮਾਨ ਤੇ ਹੋਰ ਜਿਹੜਾ ਕਿਸੇ ਸੁਨਿਆਰੇ ਦਾ ਸਮਾਨ ਆ, ਉਹ ਵਾਪਸ ਆ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।